ਕਬੀਰ ਤਾ ਸਿਉ ਪ੍ਰੀਤ ਕਰ ਜਾ ਜਾ ਕੋ ਠਾਕੁਰ ਰਾਮ, ਪੰਡਤ ਰਾਜੇ ਭੂਪਤੀ ਆਵੇ ਕੌਣੇ ਕਾਮ।
ਪ੍ਰੀਤ ਨਾ ਕਰ, ਇਹਨਾਂ ਲੋਕਾਂ ਨਾਲ ਦੂਰੀ ਬਣਾ ਕੇ ਰੱਖ, ਇਹਨਾਂ ਲੋਕਾਂ ਨਾਲ ਦੂਰੀ ਬਣਾ ਕੇ ਰੱਖ ਜਿਨ੍ਹਾਂ ਨੂੰ ਇਹ ਗਾਹਕ ਨਹੀਂ ਹੈ। ਜਿਹੜੇ ਗਾਹਕ ਨਹੀਂ ਹੈ Gurmat ਦੇ, ਉਹਨਾਂ ਨਾਲ ਦੂਰੀ ਬਣਾ ਕੇ ਰੱਖੋ, ਆਪਾਂ ਉਹਨਾਂ ਤੇ ਕੀ ਲੈਣਾ? ਜਿਹਦੇ ਨਾਲ ਦੂਰੀ ਹੁੰਦੀ ਉਹਦੇ ਨਾਲ ਪ੍ਰੀਤ ਵੀ ਨਹੀਂ ਹੁੰਦੀ। ਜੇ ਡੁੱਬਦੇ ਨੇ ਡੁੱਬਣ ਦਿਓ, ਜੇ ਕੋਈ ਡੁੱਬਣਾ ਹੀ ਚਾਹੁੰਦਾ ਉਹਨੂੰ ਡੁੱਬਣ ਦਿਓ, ਫਿਰ ਕੀ ਹੈ? ਭਾਣਾ ਹੀ ਹੈ ਵੀ ਭਾਣਾ, ਤੁਸੀਂ ਭਾਣੇ ਨੂੰ ਮਿੱਠਾ ਕਰਕੇ ਮੰਨੋ। ਉਹ ਡੁੱਬਣਾ ਚਾਹੁੰਦੇ ਨੇ ਆਪਣੇ ਭਾਣੇ, ਪਰਮੇਸ਼ਰ ਡੁੱਬਣਾ ਚਾਹੁੰਦਾ, ਫਿਰ ਤੁਸੀਂ ਵੀ ਜ਼ਰੂਰ ਦਖਲ ਦੇਣਾ। ਇੱਕ ਆਦਮੀ ਡੁੱਬਣਾ ਚਾਹੁੰਦਾ, ਪਰਮੇਸ਼ਰ ਡੁਬਾਉਣਾ ਚਾਹੁੰਦਾ। ਉਹ ਮੀਆਂ ਬੀਬੀ ਰਾਜੀ ਨੇ, ਤੁਸੀਂ ਕਾਜੀ ਨੇ ਵਿੱਚ ਦਖਲ ਜ਼ਰੂਰ ਦੇਣਾ। ਤੁਸੀਂ ਕਾਜੀ ਨੇ ਲੱਤ ਅੜਾ ਕੇ ਕੀ ਕਰਨੀ? ਉਹ ਤਾਂ ਰਾਜੀ ਨੇ ਦੋਏ, ਡੁੱਬਣ ਵਾਲਾ ਵੀ ਰਾਜੀ ਹੈ, ਡੁਬਾਉਣ ਵਾਲਾ ਵੀ ਰਾਜੀ ਹੈ, ਤੁਸੀਂ ਕੀ ਲੈਣਾ? ਕਾਜੀ ਨੂੰ ਨਹੀਂ ਵਿੱਚ ਬੋਲਣਾ ਚਾਹੀਦਾ ਫਿਰ। ਬਸ ਠੀਕ ਹੈ, ਇਹ ਵੀ ਭਾਣਾ ਹੀ ਇਹਨੂੰ ਮਿੱਠਾ ਕਰਕੇ ਮੰਨਣਾ ਚਾਹੀਦਾ। ਹਾਂਜੀ, ਹਾਂ, ਪ੍ਰੀਤ ਤਾਸਿਓਂ ਪ੍ਰੀਤ ਕਰ।
ਕਬੀਰ ਤਾ ਸਿਉ ਪ੍ਰੀਤ ਕਰ
ਪ੍ਰੀਤ ਕਿਹਦੇ ਨਾਲ ਕਰਨੀ ਹੈ?
ਜਾ ਕੋ ਠਾਕੁਰ ਰਾਮ।
ਜਾ ਕੋ ਠਾਕੁਰ ਰਾਮ। ਜਿਹੜਾ ਰਾਮ ਅੰਤਰ ਆਤਮਾ ਨੂੰ ਠਾਕੁਰ ਮੰਨੇ, ਉਹਨੂੰ ਵੱਡਾ ਮੰਨੋ। ਉਹ ਰਾਮ ਦੀ ਜਿਹੜੀ ਆਵਾਜ਼ ਹੈ ਉਹਦੇ ਅਧੀਨ ਚੱਲੇ, ਰਾਮ ਦਾ ਹੁਕਮ ਮੰਨੇ, ਰਾਮ ਦੀ ਆਗਿਆ ਚੱਲੇ। ਠਾਕੁਰ ਦੀ ਆਗਿਆ ਚੱਲੀਦਾ, ਠਾਕੁਰ ਵਾਜੀ ਦੀ ਆਗਿਆ ਚੱਲੀਦਾ। ਠਾਕੁਰ ਦਾ ਕਾ ਸੇਵਕ, ਜੇ ਉਹ ਠਾਕੁਰ ਹੈ ਤਾਂ ਦੂਜਾ ਸੇਵਕ ਹੈ, ਆਗਿਆਕਾਰੀ। ਠਾਕੁਰ ਕਾ ਸੇਵਕ
ਆਗਿਆਕਾਰੀ।
ਠਾਕੁਰ ਮਾਲਕ ਹੈ, ਸੇਵਕ ਆਗਿਆਕਾਰੀ ਹੈ। ਜਿਹੜਾ ਠਾਕੁਰ ਰਾਮ ਹੈ ਜੀ ਦਾ, ਉਹ ਰਾਮ ਦਾ ਆਗਿਆਕਾਰੀ ਹੈ, ਅੰਤਰਾਤਮਾ ਦੀ ਆਵਾਜ਼ ਦਾ ਆਗਿਆਕਾਰੀ ਹੈ। ਤਾਸੋਂ ਪ੍ਰੀਤ ਕਰ, ਉਹਦੇ ਨਾਲ ਪ੍ਰੀਤ ਕਰ ਜਿਹੜਾ ਤੇਰੇ ਵਰਗਾ ਹੀ ਹੈ। ਜਾਂ ਕੋ ਠਾਕੁਰ ਰਾਮ, ਆਪਣੇ ਵਰਗੇ ਨਾਲ ਪ੍ਰੇਮ ਕਰੀਦਾ।
ਰਾਮ।
ਹਾਂ, ਇਹ
ਪੰਡਤ ਰਾਜੇ ਭੂਪਤੀ ਆਵੇ ਕੌਣੇ ਕਾਮ।
ਪੰਡਤ ਗਿਆਨ ਚਰਚਾ ਦੇ ਵਿੱਚ ਪੰਡਤ ਸੀਗੇ, ਪੰਡਤ ਹੋਏ, ਰਾਜੇ ਹੋਏ, ਭੂਪਤੀ ਥੋੜੀ ਥੋੜੀ ਜ਼ਮੀਨ ਰਾਜੇ ਨਾਲ ਭੂਪਤੀ ਲਾਤਾ ਲਫ਼ਜ਼। ਥੋੜੇ ਜ਼ਮੀਨ ਦੇ ਟੁਕੜੇ ਦੇ ਮਾਲਕ ਨੂੰ ਰਾਜਾ ਲੋਕ ਕਹਿ ਦਿੰਦੇ ਨੇ, ਲੇਕਿਨ Gurbani ਭੂਪਤੀ ਮੰਨਦੀ ਹੈ। ਭੂਮੀ ਦਾ ਪਤੀ, ਥੋੜੀ ਬਹੁਤ ਜ਼ਮੀਨ ਦਾ ਟੁਕੜੇ ਦਾ ਮਾਲਕ। ਹਾਂ, ਭੂਪ ਆਵੇ ਕੌਣ ਕੰਮ ਤੇਰੇ ਕਿਸ ਕੰਮ ਹੈ?
ਆਵੇ ਕੌਣੇ ਕਾਮ।
ਨਾ ਤੇਰੇ ਪੰਡਤ ਕਿਸੇ ਕੰਮ ਨੇ। ਪੰਡਤ ਵਾਲਾ ਗਿਆਨ ਭਗਤਾਂ ਦੇ ਕੰਮ ਦਾ ਨਹੀਂ ਹੁੰਦਾ, ਵਿਦਵਾਨਾਂ ਵਾਲਾ ਗਿਆਨ ਸਾਡੇ ਕੰਮ ਦਾ ਨਹੀਂ ਹੈ। ਵਿਦਵਾਨਾਂ ਦੇ ਕੰਮ ਦਾ ਹੋਊ, ਰੋਜੀ ਰੋਟੀ ਦਾ ਸਵਾਲ ਹੋਊ ਉਹਨਾਂ ਦਾ।
Gurmat ਦਾ Gurmat ਵਾਲਿਆਂ ਦੇ ਕਿਸੇ ਕੰਮ ਦਾ ਨਹੀਂ ਸੰਸਾਰੀ ਗਿਆਨ। ਸੰਸਾਰੀ ਗਿਆਨ ਦਾ ਪੜ੍ਹਿਆ ਹੋਇਆ ਕਿੰਨਾ ਹੀ ਪੜ੍ਹਿਆ ਹੋਵੇ, Gurmat ਦੀ ਸਮਝ ਨਹੀਂ ਪ੍ਰਾਪਤ ਕਰ ਸਕਦਾ, Gurmat ਨੂੰ ਨਹੀਂ ਅਰਥ ਆ ਸਕਦਾ। ਇੱਥੇ ਨਹੀਂ ਉਹ ਕੰਮ ਆਉਂਦਾ ਉਹ ਗਿਆਨ, ਅੱਖਰੀ ਅਰਥੇ ਕੰਮ ਆਉਂਦਾ ਨਹੀਂ। ਜਾਂ ਥੋੜੀ ਬਹੁਤੀ ਡਿਕਸ਼ਨਰੀ ਡਿਕਸ਼ਨਰੀ ਦਾ ਫਰਕ ਬਹੁਤ ਹੈ। ਇੱਥੇ ਰਾਜੇ ਪੰਡਤ ਨੇ ਜਿਹੜੇ ਭੂਪਤੀ ਨੇ, ਪੰਡਤ ਤਾਂ ਖੈਰ ਇੱਕ ਪੇਸ਼ਾਵਰ ਆਦਮੀ, ਪੰਡਤ ਨੇ ਤਾਂ ਬਾਟ ਪਾੜਨੀ ਹੈ, ਉਹਦਾ ਸਿੱਧੀ ਗੱਲ, ਉਹਨੇ ਸਿੱਧੇ ਰਾਹ ਜਾਣੇ ਨਹੀਂ ਦੇਣਾ, ਉਹ ਤਾਂ ਉਲਟਾ ਰਾਹ ਦੱਸਣ ਵਾਲਾ ਹੀ ਹੈ ਪੰਡਤ। ਆਵੇਂ ਕੌਣੇ ਕੰਮ, ਇਹ ਕਿਸ ਕੰਮ ਦੇ ਨੇ ਆਪਣੇ, ਕਿਸ ਕੰਮ ਆਉਣਗੇ? ਨਾ ਭੂਪਤੀ ਕਿਸੇ ਕੰਮ ਆਉਣਗੇ, ਨਾ ਰਾਜੇ ਭੂਪਤੀ ਆਉਣਗੇ, ਨਾ ਪੰਡਤ ਆਉਣਗੇ। ਇਹ ਦੋਹਾਂ ਦੇ ਉੱਤੇ ਡਿਪੈਂਡੈਂਟ ਨੇ ਸਾਰੇ ਲੋਕ, ਬਹੁਤੇ ਬਹੁਤੇ ਲੋਕ ਡਿਪੈਂਡੈਂਟ ਨੇ ਪੰਡਤਾਂ ਤੇ ਰਾਜਿਆਂ ਤੇ। ਦੋ ਜੂਨੀਆਂ, ਦੋ ਇਹ ਕੈਟਾਗਰੀਆਂ ਵੱਡੀਆਂ ਨੇ ਨਾ, ਜਾਂ ਬ੍ਰਾਹਮਣ ਸ੍ਰੇਸ਼ਟ ਨੇ, ਛਤਰੀ ਸ੍ਰੇਸ਼ਟ ਨੇ, ਬਾਕੀ ਤਾਂ ਵਿਚਾਰੇ ਉਹ ਛੋਟੀਆਂ ਜਾਤਾਂ ਬਣੀ ਹੋਈਆਂ ਨੇ। ਹਾਂਜੀ।